ਅੱਜ ਦੀ ਪ੍ਰੈਸ ਕਾਨਫਰੰਸ ਦਾ ਜੀ ਏਜੰਡਾ ਸੀ?
ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ ਹੈ, ਉਸ ਦੀ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦੇ ਹੋਇਆਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਾਡੇ CIA ਸਟਾਫ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ, ਜਿਸ ਵਿੱਚ incharge CIA staff inspector Jarnail Singh ਨੂੰ ਇੱਕ ਮੁਖਬਰੀ ਅਹ, ਇਤਲਾਹ ਮਿਲੀ ਵੀ ਇੱਕ ਜੋਰਾਵਰ ਸਿੰਘ ਆ ਪਿੰਡ ਲਾਟੀਆਂਵਾਲ ਦਾ, ਜਿਹੜਾ ਇਹ, ਇਸ ਕੰਮ 'ਚ ਗਲਫਤ ਹੈ ਤੇ ਹੀਰੋਇਨ ਲਿਆ ਕੇ ਇਲਾਕੇ 'ਚ ਸਪਲਾਈ ਕਰਦਾ ਹੈ। ਜੋ ਮੁਖਬਰੀ ਠੋਸ ਹੋਣ ਤੇ ਇਹਨਾਂ ਨੇ ਆਪਣੀ ਟੀਮ ਦੇ ਨਾਲ ਅਹ, ਪਿੰਡ ਪੰਡਾਲ ਦੋਨਾ ਪਿੰਡ ਪੰਡਾਲ ਦੋ- ਅਹ, ਦੇ ਲਾਗੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇਹਨਾਂ ਨੇ ਉਹਨੂੰ ਮੋਟਰਸਾਈਕਲ ਸਵਾਰ ਨੂੰ ਕਾਬੂ ਕੀਤਾ ਤੇ ਫਿਰ ਇਹਨਾਂ ਨੇ ਮੈਨੂੰ ਮੌਕੇ ਤੇ ਸੱਦਿਆ ਤੇ ਮੈਂ ਵੀ ਮੌਕੇ ਤੇ ਗਿਆ, ਜਿਹਦੀ ਮਜ਼ੀਦ ਜਾਮਾ ਤਲਾਸ਼ੀ ਕੀਤੀ, ਜਿਹਦੇ ਕੋਲੋਂ ਢਾਈ ਸੌ ਗ੍ਰਾਮ ਹੈਰੋਇਨ ਤੇ ਬਾਈ ਸੌ ਚਾਲੀ ਰੁਪਏ ਡਰੱਗ ਮਨੀ ਜਿਹੜੀ ਉਹਦੇ ਕੋਲੋਂ ਮਿਲੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕੀਤਾ ਗਿਆ, ਜਿਸ ਤਹਿਤ ਥਾਣਾ ਸਦਰ ਕਪੂਰਥਲਾ ਵਿਖੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਦੇ ਮਾਮਲੇ 'ਚ ਅਸੀਂ ਫਰਦਰ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਸ ਆਰੋਪੀ ਦਾ ਜਿਹੜਾ ਭਰਾ ਹੈ, ਉਹ ਐਨਡੀਪੀਐਸ ਐਕਟ ਵਿੱਚ ਜੇਲ੍ਹ 'ਚ ਬੰਦ ਹੈ। ਉਹ ਨੈਟਵਰਕ ਚਲਾ ਰਿਹਾ ਸੀ ਜਾਂ ਇਹ ਆਪ ਚਲਾਉਂਦਾ ਪਿਆ?
ਹਾਂਜੀ, ਬਿਲਕੁਲ। ਸਾਨੂੰ ਜਿਹੜੀ ਅਹ, ਇਹਦੀ ਅਰੈਸਟ ਤੋਂ ਜਦੋਂ ਮੌਕੇ ਤੇ ਜਿੰਨੀ ਕੁ ਪੁੱਛਗਿੱਛ ਕੀਤੀ ਆ, ਉਹਦੇ ਤੋਂ ਸਾਡੇ ਨੋਟਿਸ 'ਚ ਆਇਆ ਆ ਵੀ ਇਹਦਾ ਜਿਹੜਾ ਇੱਕ ਭਰਾ ਆ ਹਰਜਿੰਦਰ ਸਿੰਘ ਉਰਫ ਜਿੰਦੂ, ਜਿਹੜਾ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਆ, ਇਹ ਉਹਦੀ ਮਿਲੀ ਭੁਗਤ ਦੇ ਨਾਲ ਇਹ ਨੈਕਸਸ ਚਲਾ ਰਿਹਾ ਹੈ ਤੇ ਅਸੀਂ ਉਹਨੂੰ ਵੀ ਆਪਣੇ ਮੁਕੱਦਮੇ 'ਚ ਨਾਮਜ਼ਦ ਕਰਤਾ ਹੈ ਤੇ ਗਾਂਹ ਫਰਦਰ ਇਨਵੈਸਟੀਗੇਸ਼ਨ 'ਚ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਚੀਜ਼ ਦਾ ਖੁਲਾਸਾ ਕਰਾਂਗੇ।
ਸਰ, ਇਨਵੈਸਟੀਗੇਸ਼ਨ ਤੇ ਵੀ ਪਤਾ ਲੱਗਾ ਕਿ ਉਹ ਬੰਦਾ ਜੇਲ੍ਹ 'ਚ ਬਹਿ ਕੇ ਨੈਟਵਰਕ ਚਲਾ ਰਿਹਾ, ਇੰਡੀਪੈਂਡੈਂਟ ਆਪਣੇ ਭਰਾ ਦੇ ਥਰੂ ਸਪਲਾਈ ਕਰਵਾ ਰਿਹਾ।
ਦੇਖੋ, ਜਿਹੜੀ ਇਹ ਨਾ ਅਹ, ਸਾਨੂੰ ਪਹਿਲੀ ਅਹ, ਜਿਹੜੀ ਸਾਡੀ ਪੁੱਛਗਿੱਛ ਹੋਈ ਆ, ਉਹਦੇ ਵਿੱਚ ਇਹੀ ਆਇਆ ਵੀ ਇਹ ਉਹਦੇ ਨਾਲ ਮਿਲੀ ਭੁਗਤ ਨਾਲ ਕਰ ਰਿਹਾ ਆ। ਬਾਕੀ ਅਸੀਂ ਬਰੀਕੀ ਨਾਲ, ਡੂੰਘਾਈ ਨਾਲ ਸਾਰੇ ਪੱਖਾਂ ਤੋਂ ਟੈਕਨੀਕਲੀ ਸਾਰੀ ਜਾਂਚ ਕਰਾਂਗੇ ਤੇ ਆਪ ਜੀ ਨੂੰ ਜਲਦੀ ਹੀ ਇਸ ਬਾਰੇ ਡਿਟੇਲ ਚ ਦੱਸਾਂਗੇ।
ਰਿਮਾਂਡ ਕੋਈ ਮਿਲਿਆ ਹੋਵੇ?
ਰਿਮਾਂਡ ਪੇਸ਼ ਕਰਕੇ ਅਸੀਂ ਲੈ ਰਹੇ ਹਾਂ ਰਿਮਾਂਡ ਇਹਨਾਂ ਦਾ, ਰਿਮਾਂਡ ਦੇ ਦੌਰਾਨ ਹੀ ਪੁੱਛਗਿੱਛ ਕਰਾਂਗੇ ਪ੍ਰੋਪਰ।
ਇਹਨਾਂ ਦੋਨਾਂ ਆਰੋਪੀਆਂ ਦੇ ਭਰਾਵਾਂ ਤੇ ਪਹਿਲੇ ਵੀ ਕੋਈ ਮਾਮਲੇ ਕਿੰਨੇ ਕੁ ਦਰਜ ਹੈ?
ਹਾਂਜੀ, ਇਹਨਾਂ ਦੇ ਪਰਿਵਾਰ ਦੇ ਉੱਤੇ ਅਹ, ਜਿਹੜੇ ਇਹਦੇ ਭਰਾ ਆ, ਪਿਓ ਆ, ਇਹਨਾਂ ਦੇ ਉੱਤੇ ਮਾਮਲੇ ਦਰਜ ਆ ਪਹਿਲਾਂ ਵੀ ਦਰਜ ਆ।
ਮਲਟੀਪਲ ਮਾਮਲੇ ਹੈ।
ਹਾਂਜੀ, ਇਹਨਾਂ ਦੇ ਐਨਡੀ ਦੇ ਮਾਮਲੇ ਦਰਜ ਆ ਇਹਨਾਂ ਦੇ।
ਐਡਿਕਟਡ ਨੇ ਕਿ ਸਿਰਫ ਵੇਚਦੇ ਹੀ ਆ?
ਇਹ ਇਹ ਸਾਰਾ ਕੁਝ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜ- ਸਾਰਾ ਤੁਹਾਨੂੰ ਬਰੀਕੀ ਨਾਲ ਦੱਸ ਦਾਂਗੇ ਕਰਕੇ ਪੁੱਛ।
ਇਹ ਕਿੰਨੇ ਸਮੇਂ ਤੋਂ ਸਰ ਵੇਚ ਰਹੇ ਸੀ?
ਦੇਖੋ, ਇਹਦਾ ਤੇ ਪਹਿਲਾਂ ਹੀ ਮੁਕੱਦਮਾ ਆ ਜਿਹੜਾ ਇਹ ਬੰਦਾ ਹੈਗਾ, ਸਾਨੂੰ ਰਿਮਾਂਡ ਲੈ ਲੈਣ ਦਿਓ, ਫਿਰ ਸਾਰੀ ਡਿਟੇਲ ਚ ਪੁੱਛਗਿੱਛ ਕਰਾਂਗੇ ਸਾਡੀ ਟੀਮ ਸਾਰੀ।
ਇਹ ਕੋਈ ਖੁਲਾਸਾ ਹੋਇਆ ਕਿੱਥੋਂ ਲਿਆ ਰਹੇ ਸੀ, ਕਿੱਥੋਂ?
ਸਭ ਕੁਝ ਤੁਹਾਨੂੰ ਡਿਟੇਲ ਚ ਦੱਸ ਦਾਂਗੇ, ਜਲਦੀ ਦੱਸ ਦਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਕਿੱਥੋਂ ਬੋ- ਬੈ- ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕ ਸਾਰਾ ਐਸਟੈਬਲਿਸ਼ ਕੀਤਾ ਜਾਊਗਾ।